ਬੀਤੇ ਦਿਨੋਂ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਹੁਣ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਜਿੱਥੇ ਛਾਈ ਹੋਈ ਹੈ, ਉੱਥੇ ਹੀ ਅੱਤਵਾਦੀਆਂ ਦੇ ਖਿਲਾਫ ਹੁਣ ਪੰਜਾਬ ਦੇ ਵਿੱਚ ਵੀ ਆਵਾਜ਼ ਉੱਠਣੀ ਸ਼ੁਰੂ ਹੋ ਚੁੱਕੀ ਹੈ। ਇਸੇ ਲੜੀ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਅੱਤਵਾਦੀਆਂ ਨੂੰ ਲੈ ਕੇ ਖੂਬ ਪ੍ਰਦਰਸ਼ਨ ਕੀਤਾ ਗਿਆ ਅਤੇ ਜਿਹੜੇ ਲੋਕ ਇਸ ਅੱਤਵਾਦੀਆਂ ਦੀ ਗੋਲੀ ਦਾ ਸ਼ਿਕਾਰ ਬਣੇ ਸਨ, ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸ਼੍ਰੀਨਗਰ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਹੈ, ਅਸੀਂ ਉਸ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ। ਪੂਰੇ ਦੇਸ਼ ਲਈ ਜੰਨਤ ਕਹਿਲਾਉਣ ਵਾਲਾ ਸ਼੍ਰੀਨਗਰ ਲਗਾਤਾਰ ਹੀ ਅੱਤਵਾਦੀਆਂ ਦਾ ਠਿਕਾਣਾ ਬਣਦਾ ਜਾ ਰਿਹਾ ਹੈ ਅਤੇ ਬੀਤੇ ਦਿਨ ਅੱਤਵਾਦੀਆਂ ਵੱਲੋਂ ਪਹਿਲਗਾਮ ਦੇ ਵਿੱਚ ਕੁਝ ਨਿਹੱਥੇ ਲੋਕਾਂ ਉੱਤੇ ਗੋਲੀ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਸ਼੍ਰੀਨਗਰ ਪਹਿਲਗਾਮ ਜਾ ਕੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਗਿਆ, ਜਿਸ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਉਸ ਨੂੰ ਲੈ ਕੇ ਖੂਬ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਜੋ ਲੋਕ ਗੋਲੀ ਦੇ ਸ਼ਿਕਾਰ ਹੋਏ ਨੇ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਗੂਆਂ ਦਾ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਅੱਤਵਾਦ ਦੇ ਖਿਲਾਫ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ ਅਤੇ ਅੱਤਵਾਦ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨ ਦੇ ਲਈ ਸਾਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜ਼ਰੂਰ ਇਹਨਾਂ ਦੇ ਖਿਲਾਫ ਵੱਡਾ ਐਕਸ਼ਨ ਲੈਣ ਦੀ ਜ਼ਰੂਰਤ ਹੈ, ਤਾਂ ਜੋ ਭਵਿੱਖ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਦਾ ਕੋਈ ਵਾਕਾ ਨਾ ਵਾਪਰ ਸਕੇ। ਉਹਨਾਂ ਨੇ ਕਿਹਾ ਕਿ ਜੇਕਰ ਪੂਰੇ ਦੇਸ਼ ਦੇ ਵਿੱਚ ਕਿਤੇ ਸਵਰਗ ਹੈ ਤਾਂ ਉਹ ਸ਼੍ਰੀਨਗਰ ਦੇ ਵਿੱਚ ਹੈ, ਲੇਕਿਨ ਇਸ ਸਵਰਗ ਨੂੰ ਪੂਰੀ ਤਰ੍ਹਾਂ ਨਾਲ ਖਰਾਬ ਕਰਨ ਦਾ ਕੰਮ ਅੱਤਵਾਦ ਕਰ ਰਿਹਾ ਹੈ। ਉਹਨਾਂ ਨੇ ਅੱਗੋਂ ਬੋਲਦੇ ਹੋਏ ਕਿਹਾ ਕਿ ਸਾਨੂੰ ਮਿਲ ਕੇ ਇਹਨਾਂ ਦੇ ਖਿਲਾਫ ਡਟ ਕੇ ਆਵਾਜ਼ ਚੁੱਕਣ ਦੀ ਜ਼ਰੂਰਤ ਹੈ, ਤਾਂ ਜੋ ਅਸੀਂ ਸਰਕਾਰਾਂ ਉੱਤੇ ਪ੍ਰੈਸ਼ਰ ਬਣਾ ਸਕੀਏ ਅਤੇ ਇਹਨਾਂ ਨੂੰ ਖਤਮ ਕਰਨ ਦੇ ਲਈ ਪੂਰਾ ਸਹਿਯੋਗ ਦੇ ਸਕੀਏ।
ਪਹਿਲਗਾਮ ਵਿੱਚ ਜਿਹੜਾ ਕਾਂਡ, ਜਿਹੜਾ ਅੱਤਵਾਦੀਆਂ ਨੇ ਟੂਰਿਸਟਾਂ ਨੂੰ ਮਾਰਿਆ ਵਾ, ਉਹਨਾਂ ਨੇ ਨਿਹੱਥੇ ਟੂਰਿਸਟਾਂ ਨੂੰ ਉਹਨਾਂ ਦਾ ਨਾਮ ਪੁੱਛ ਕੇ, ਆਇਡੈਂਟੀ ਪੁੱਛ ਕੇ ਮਾਰਿਆ ਗਿਆ ਵਾ। ਮਹਿਲਾਵਾਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਨੂੰ ਮਾਰ ਦਿੱਤਾ ਗਿਆ ਵਾ, ਬੱਚਿਆਂ ਸਾਹਮਣੇ ਉਹਨਾਂ ਦੇ ਪਿਓ ਨੂੰ ਮਾਰ ਦਿੱਤਾ ਗਿਆ ਵਾ। ਬੱਚੇ ਰੁਲਦੇ ਰਹੇ ਆ, ਜਿਹੜੀਆਂ ਮਹਿਲਾਵਾਂ ਰੋਂਦੀਆਂ ਰਹੀਆਂ ਵਾ, ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੁੱਛੀ। ਇਹ ਕੰਡੀਸ਼ਨ ਆ ਹਿੰਦੂਆਂ ਦੀ, ਹਿੰਦੂਆਂ ਦੀ ਇਹ ਹਾਲਾਤ ਆ ਪੂਰੇ ਦੇਸ਼ ਦੇ ਵਿੱਚ, ਭਾਵੇਂ ਉਹ ਪੱਛਮੀ ਬੰਗਾਲ ਹੋਵੇ, ਭਾਵੇਂ ਕੇਰਲਾ ਹੋਵੇ, ਭਾਵੇਂ ਉਹ ਕਸ਼ਮੀਰ ਹੋਵੇ। ਨਾਮ ਲਿੱਤਾ ਗਿਆ ਅੱਤਵਾਦੀਆਂ ਦਾ ਕਿ ਅੱਤਵਾਦੀਆਂ ਨੇ ਮਾਰਿਆ ਵਾ। ਅੱਤਵਾਦੀ ਜੇ ਹੁੰਦੇ ਤੇ ਉਹ ਹਰ ਕਿਸੇ ਨੂੰ ਮਾਰ ਸਕਦੇ ਸੀ, ਉਹਨਾਂ ਨੇ ਸਿਰਫ ਹਿੰਦੂਆਂ ਨੂੰ ਮਾਰਿਆ। ਇਹਦਾ ਮਤਲਬ ਇਹ ਜਿਹੜਾ ਕਾਂਡ ਆ, ਇਹ ਹਿੰਦੂਆਂ ਵਾਸਤੇ ਕੀਤਾ ਗਿਆ, ਹਿੰਦੂਆਂ ਨੂੰ ਡਰਾਉਣ ਵਾਸਤੇ ਕੀਤਾ ਗਿਆ ਵਾ ਕਿ ਹਿੰਦੂ ਜਿਹੜੇ ਆ ਉਹ ਡਰ ਕੇ ਕਸ਼ਮੀਰ ਚੋਂ ਭੱਜ ਜਾਣ। ਹਿੰਦੂ ਭੱਜ ਕੇ ਜਾਣਗੇ ਕਿੱਥੇ? ਕਸ਼ਮੀਰ ਚੋਂ ਭੱਜਣਗੇ, ਕੇਰਲਾ ਚੋਂ ਭੱਜਣਗੇ, ਪੱਛਮੀ ਬੰਗਾਲ ਚੋਂ ਭੱਜਣਗੇ, ਕਿਹੜੇ ਖੂਹ 'ਚ ਹਿੰਦੂ ਪੈ ਜਾਣਗੇ? ਮੈਂ ਕਹਿਣਾ ਚਾਹੁੰਦਾ ਵਾਂ, ਹਿੰਦੂਆਂ ਦਾ ਜਾਗਣ ਦਾ ਟਾਈਮ ਆ ਗਿਆ ਵਾ। ਹਿੰਦੂ ਸੋਚਣ, ਸਮਝਣ, ਆਪਣੀ ਨਵੀਂ ਪੀੜ੍ਹੀ ਨੂੰ ਦੱਸਣ ਕਿ ਕਿਸ ਤਰੀਕੇ ਨਾਲ ਜ਼ਿੰਦਗੀ ਜੀਣੀ ਚਾਹੀਦੀ ਆ। ਅਸੀਂ ਜੇ ਲੜ- ਜੇ ਮਰਨਾ ਵਾ ਨਾ ਤੇ ਲੜ ਕੇ ਮਰਨਾ ਵਾ, ਅਸੀਂ ਇਸ ਤਰੀਕੇ ਨਾਲ ਨਹੀਂ ਮਰਨਾ ਕਿ ਸਾਨੂੰ ਜਿਹੜਾ ਮਰਜ਼ੀ ਆਵੇ ਗੋਲੀ ਮਾਰ ਜੇ, ਜਿਹੜਾ ਮਰਜ਼ੀ ਆ ਜੇ ਡਰਾ ਜੇ, ਜਿਹੜਾ ਮਰਜ਼ੀ ਸਾਡੇ ਘਰ ਤੇ ਕਬਜ਼ਾ ਕਰ ਲੇ, ਸਾਡੇ ਘਰ ਨੂੰ ਸਾੜ ਦੇ, ਸਾਡੀ ਦੁਕਾਨ ਨੂੰ ਸਾੜ ਦੇ। ਉਹ ਕੰਮ ਨਹੀਂ ਹੋਣਾ ਚਾਹੀਦਾ। ਅੱਜ ਅਸੀਂ ਸਾਰੇ ਛੇਹਰਟੇ ਦੇ ਲੋਕ ਇੱਥੇ ਇਕੱਠੇ ਹੋਏ ਆ, ਛੇਹਰਟੇ ਚੌਂਕ ਦੇ ਵਿੱਚ ਅੱਜ ਪ੍ਰਦਰਸ਼ਨ ਕਰਦੇ ਪਏ ਆ, ਅੱਜ ਪੁਤਲੇ ਸਾੜਦੇ ਪਏ ਅੱਤਵਾਦ ਦੇ, pakistan ਦੇ, ਕਿ ਸਾਡੇ ਦੇਸ਼ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ। ਅਸੀਂ ਮੋਦੀ ਜੀ ਅੱਗੇ ਇੱਕ ਗੁਜ਼ਾਰਿਸ਼ ਕਰਦੇ ਆ ਕਿ ਇਹਨਾਂ ਲੋਕਾਂ ਨੂੰ ਫੜ ਕੇ ਇਹਨਾਂ ਨੂੰ ਬਣਦੀ ਸਜ਼ਾ ਮਿਲੇ। ਜਿਹੜੇ ਲੋਕ ਇਹਨਾਂ ਨਾਲ ਮਿਲੇ ਹੋਏ ਆ, ਉਹਨਾਂ ਨੂੰ ਸਜ਼ਾ ਮਿਲੇ, ਤੇ ਜਿਹੜੇ ਮੁੱਲਾ ਮੌਲਵੀ ਜਿਹੜੇ ਪੈਸਾ ਇਕੱਠਾ ਕਰਦੇ ਨੇ ਵਕਫ ਬੋਰਡ ਤੋਂ, ਇਹਨਾਂ ਵਾਸਤੇ ਇਕੱਠਾ ਕਰਦੇ ਨੇ, ਇਹਨਾਂ ਅੱਤਵਾਦੀਆਂ ਨੂੰ ਦੇਣ ਵਾਸਤੇ ਇਕੱਠਾ ਕਰਦੇ ਨੇ। ਜਿਹੜਾ ਵਕਫ ਬੋਰਡ ਆ ਜਾਂ ਮਦਰਸੇ ਆ, ਇਹ ਮਦਰਸਿਆਂ ਵਿੱਚ ਜਿਹੜੇ ਮਾਨਵ ਬੰਬ ਬਣਾਉਂਦੇ ਪਏ ਆ, ਇਹਨਾਂ ਦੀ ਗਿਣਤੀ ਲੱਖਾਂ ਕਰੋੜਾਂ ਵਿੱਚ ਆ। ਇਹ ਮਾਨਵ ਬੰਬ ਬਣਾ ਕੇ ਸਾਡੇ ਵਾਸਤੇ, ਸਾਨੂੰ ਹਿੰਦੂਆਂ ਨੂੰ ਮਾਰਨ ਵਾਸਤੇ, ਭਾਰਤ ਨੂੰ ਖਤਮ ਕਰਨ ਵਾਸਤੇ, ਭਾਰਤ ਨੂੰ ਵੰਡਣ ਵਾਸਤੇ ਇਹ ਕੰਮ ਕਰਦੇ ਪਏ ਆ। ਕੋਈ ਕਾਂਗਰਸੀ, ਕੋਈ ਆਮ ਆਦਮੀ ਪਾਰਟੀ ਦਾ ਬੰਦਾ, ਕੋਈ ਅਕਾਲੀ ਦਲ ਦਾ ਬੰਦਾ, ਕਿਸੇ ਵੀ ਪਾਰਟੀ ਦਾ ਬੰਦਾ ਇਸ ਗੱਲ ਦੀ ਗਵਾਹੀ ਨਹੀਂ ਭਰਦਾ ਕਿ ਹਿੰਦੂਆਂ ਨਾਲ ਬੁਰੀ ਹੁੰਦੀ ਪਈ ਆ। ਸਿਰਫ ਭਾਰਤੀ ਜਨਤਾ ਪਾਰਟੀ, ਸਿਰਫ ਮੋਦੀ ਜੀ, ਸਿਰਫ ਅਮਿਤ ਸ਼ਾਹ ਜੀ, ਸਿਰਫ ਯੋਗੀ ਜੀ ਰੌਲਾ ਪਾਉਂਦੇ ਪਏ ਆ, ਹਿੰਦੂਆਂ ਨੂੰ ਜਗਾਉਂਦੇ ਪਏ ਆ। ਤੇ ਮੈਂ ਕਹਿਣਾ ਚਾਹੁੰਦਾ ਮੈਂ ਹਿੰਦੂਆਂ ਨੂੰ ਵੀ, ਹਿੰਦੂਆਂ ਨੂੰ ਸੋਚਣਾ ਪਏਗਾ, ਉਹ ਕੌਮ ਕਦੇ ਨਹੀਂ ਮਰ ਸਕਦੀ ਜਿਹਨੂੰ ਮਰਨ ਦਾ, ਜਿਹਨੂੰ ਹੱਸ ਕੇ ਮਰਨ ਦਾ ਝੱਲ ਪੈ ਜੇ। ਉਹ ਕੌਮ ਕਦੇ ਨਹੀਂ ਮਰ ਸਕਦੀ ਜਿਹਨੂੰ ਹੱਸ ਕੇ ਮਰਨ ਦਾ ਝੱਲ ਪੈ ਜੇ। ਜਿਹਨੂੰ ਜਿਹੜਾ
ਜੀ ਜੀ ਤਾਂ ਉਹਨੇ ਜਿਹੜੀ ਇਹਦੀ ਜ਼ਿੰਮੇਵਾਰੀ ਲਿੱਤੀ ਹੈ।
ਚਲੋ ਜਿਹੜੇ ਟੀ ਆਰ ਐਸ ਆਤਮ ਸੰਸਥਾ ਹੈਗੀ ਆ, ਉਹ ਹੋਣਾ ਹੀ ਆ ਤੁਹਾਡੇ ਖਿਆਲ ਵਿੱਚ? ਹੁਣ ਉਹ ਕੱਪੜੇ ਪਾ ਕੇ ਫੌਜੀਆਂ ਦੇ ਹੁਣ ਆ ਕੇ ਲੋਕਾਂ ਨੂੰ ਮਾਰਦੀ ਪਈ ਆ। ਉਹ ਉੱਥੇ ਬੈਠੇ ਹੋਏ ਆ, ਉਹ ਸਲੀਪਰ ਉਹ ਸਲੀਪਰ ਸੈੱਲ ਹੈਗੇ ਆ, ਉੱਥੇ ਬੈਠੇ ਹੋਏ ਆ, ਲੋਕਾਂ ਨੂੰ ਮਾਰਦੇ ਪਏ ਆ।
ਭਾਜੀ, ਇੱਧਰ ਵੇਖੇ।
ਜਦੋਂ ਹੁਕਮ ਆਂਦਾ ਵਾ ਉਹਨਾਂ ਨੂੰ, ਉਹ ਕਿਉਂ ਨਹੀਂ ਮਾਰਦੇ ਬਾਕੀ ਲੋਕਾਂ ਨੂੰ? ਉਹ ਬਾਕੀ ਲੋਕਾਂ ਨੂੰ ਕਿਉਂ ਨਹੀਂ ਮਾਰਦੇ? ਉਹ ਅੱਤਵਾਦੀ ਨਹੀਂ ਆ, ਉਹ ਸਿਰਫ ਹਿੰਦੂਆਂ ਨੂੰ ਮਾਰਨ ਵਾਸਤੇ ਆਏ ਆ ਹੁਣ।
ਉਹ ਕਹਿੰਦੇ ਕਸ਼ਮੀਰ 'ਚ ਬਾਹਰਲੇ ਲੋਕਾਂ ਦਾ ਪਲਾਨ ਸਾਨੂੰ ਪਸੰਦ ਨਹੀਂ।
ਤੇ ਕਸ਼ਮੀਰ ਸਾਡੇ ਦੇਸ਼ ਦਾ ਹਿੱਸਾ ਨਹੀਂ ਦਾ ਮਤਲਬ? ਜੇ ਕਸ਼ਮੀਰ ਸਾਡੇ ਦੇਸ਼ ਦਾ ਹਿੱਸਾ ਨਹੀਂ ਆ, ਕੱਲ੍ਹ ਨੂੰ ਪੱਛਮੀ ਬੰਗਾਲ 'ਚ ਕਹੋਗੇ ਬਾਹਰ ਦੇ ਲੋਕ ਤੁਸੀਂ ਆ ਗਏ ਜੇ, ਕੱਲ੍ਹ ਨੂੰ ਕੇਰਲਾ 'ਚ ਕਹੋਗੇ ਬਾਹਰ ਦੇ ਲੋਕੀ ਅੱਜ ਆ ਗਏ ਆ, ਕੱਲ੍ਹ ਨੂੰ ਅਰੁਣਾਚਲ ਪ੍ਰਦੇਸ਼ 'ਚ ਕਹੋਗੇ ਕਿ ਬਾਹਰ ਦੇ ਲੋਕ ਆ ਗਏ ਨੇ, ਕਿਸ ਤਰੀਕੇ ਨਾਲ ਜ਼ਿੰਦਗੀ ਜੀਵਾਂਗੇ ਆਪਾਂ? ਇਹ ਸਾਡਾ ਦੇਸ਼ ਆ, ਭਾਰਤ ਦੇਸ਼ ਆ, ਤੇ ਸਭ ਲੋਕਾਂ ਨੂੰ ਜੀਣ ਦਾ ਹੱਕ ਆ, ਕੰਮ ਕਰਨ ਦਾ ਹੱਕ ਆ।
ਹੁਣ ਤੁਸੀਂ ਕੀ ਜਵਾਬ ਮੰਗਦੇ ਹੋ?
ਲੇਕਿਨ ਛੱਪਨ ਇੰਚ ਦਾ ਸੀਨਾ ਤੇ ਮੋਦੀ ਸਾਹਿਬ ਕਹਿੰਦੇ ਰਹੇ ਨੇ, ਹੁਣ ਕਿੱਥੇ ਗਿਆ ਜੀ ਛੱਪਨ ਇੰਚ ਦਾ?
ਉਹ ਤਾਂ ਕਿੱਥੇ ਗਿਆ ਫਿਰ?
ਸੀਨਾ ਤੇ ਮੋਦੀ ਸਾਹਿਬ ਦਿਖਾਣਗੇ, ਸੀਨਾ ਤੇ ਮੋਦੀ ਸਾਹਿਬ ਜਿਹੜਾ ਵਾ ਉੱਥੋਂ ਬਾਹਰੋਂ ਵਾਪਸ ਇੱਥੇ ਆ ਗਏ ਨੇ, ਸੀਨਾ ਅਮਿਤ ਸ਼ਾਹ ਜੀ ਉੱਥੇ ਪਹੁੰਚ ਗਏ ਨੇ, ਸੀਨਾ ਦਿਖਾਣਗੇ, ਉਹਨਾਂ ਚਾਰ ਪੰਜ ਅੱਤਵਾਦੀਆਂ ਨੂੰ ਮਾਰਨਗੇ, ਪਰ ਉਹਨਾਂ ਅੱਤ ਜਿਹੜੇ ਬੰਦੇ ਪਹਿਲਾਂ ਹੀ ਮਰੇ ਹੋਏ ਆ, ਜਿਨ੍ਹਾਂ ਦਾ ਦਿਮਾਗ ਮਰਿਆ, ਜਿਹੜੇ ਲੋਕੀ ਲੋਕਾਂ ਨੂੰ ਮਾਰਨ ਵਾਸਤੇ ਆਪਣੇ ਆਪ ਨੂੰ ਬੰਬ ਬੰਨ ਲੈਂਦੇ ਆ, ਉਹਨਾਂ ਲੋਕਾਂ ਨੂੰ ਮਾਰਨਗੇ। ਪਰ ਜਿਹੜੇ ਛੱਬੀ ਲੋਕ ਹਿੰਦੂ ਮਰ ਗਏ ਨਜਾਇਜ਼, ਜਿਹੜੇ ਆਪਣੇ ਸਾਲ ਦੀ ਦੋ ਸਾਲ ਦੀ ਮਿਹਨਤ ਕਰਕੇ, ਕਮਾਈ ਕਰਕੇ, ਖੁਸ਼ੀ ਦੇ ਦੋ ਪਲ ਜਿਹੜੇ ਜੀਣ ਵਾਸਤੇ ਉੱਥੇ ਘੁੰਮਣ ਵਾਸਤੇ ਗਏ ਸੀ, ਉਹ ਮਰ ਗਏ, ਉਹਨਾਂ ਦਾ ਕੀ ਹੋਏਗਾ? ਜਿਹੜੇ ਨਜਾਇਜ਼ ਮਰੇ, ਇਹਨਾਂ ਦਾ ਮਰਨਾ ਬਣਦਾ ਵਾ, ਜਿਹੜੇ ਲੋਕ ਲੋਕਾਂ ਨੂੰ ਮਾਰਦੇ ਪਏ ਆ।
ਤੁਹਾਡੇ ਕਹਿਣ ਦਾ ਮਤਲਬ ਕਲੈਪਸ ਕਿੱਥੇ ਰਹਿ ਗਿਆ? ਤੁਹਾਨੂੰ ਲੱਗਦਾ ਕਿ ਪੁਰਾਣੀਆਂ ਸਰਕਾਰਾਂ ਵਿੱਚ ਕਲੈਪਸ ਰਹਿ ਗਿਆ, ਤਾਂ ਕਰਕੇ ਕੁਝ ਹੋ ਰਿਹਾ?
ਪੁਰਾਣੀਆਂ ਸਰਕਾਰਾਂ, ਜਿਹੜੀ congress ਸਰਕਾਰ ਨੇ ਧਰਮ ਦੇ ਨਾਂ ਤੇ ਦੇਸ਼ ਵੰਡਿਆ ਸੀ, ਧਰਮ ਦੇ ਨਾਂ ਤੇ ਮੁਸਲਮਾਨਾਂ ਨੂੰ ਅੱਡ ਦੇਸ਼ ਦੇ ਦਿੱਤਾ ਸੀ, ਉਹਨਾਂ ਨੇ ਕੰਮ ਕੀਤਾ ਵਾ। ਉਹਨਾਂ ਨੇ ਇਹੋ ਜਿਹਾ ਸਿਸਟਮ ਬਣਾਤਾ ਦੁਨੀਆ ਦੇ ਵਿੱਚ, ਭਾਰਤ ਦੇ ਵਿੱਚ, ਕਿ ਆਉਣ ਵਾਲੀ ਸਰਕਾਰਾਂ, ਆਉਣ ਵਾਲੀਆਂ ਪੀੜ੍ਹੀਆਂ ਮਰਦੀਆਂ ਰਹਿਣਗੀਆਂ, ਲੁੱਟਦੀਆਂ ਰਹਿਣਗੀਆਂ। ਇਹੋ ਹਾਲਾਤ ਜਿਹੜੇ ਆ ਸਾਰੇ ਜਗ੍ਹਾ ਭਾਰਤ ਵਿੱਚ ਹੁੰਦੇ ਪਏ ਆ, ਹਿੰਦੂ ਮਰਦੇ ਪਏ ਆ।